ਇਹਦੇ ਕਿਤੇ ਪਹਿਲੇ ਗੱਡੀ ਤੋਂ ਟੱਸਰ ਵੱਜੀ, ਉੱਥੋਂ ਉਹਨੇ ਗੱਡੀ ਪਿੱਛੇ ਢਾਲੀ। ਇਹਨਾਂ ਕੱਲ ਫੇਰ ਇਹਨੂੰ ਢਾਲਿਆ ਆ ਕੇ, ਪਹਿਲੇ ਵੀ ਇਹਨੂੰ ਕੁੱਟਿਆ ਤੇ ਰਾਤੀ ਫੇਰ ਇਹਨੂੰ ਢਾਲਿਆ ਕੱਲ ਇਹਨੂੰ ਦੇਖ ਕੇ।
ਤੇ ਮੁੰਡਾ ਮੇਰਾ ਇੱਥੇ ਬੈਠਾ ਸੀ ਤੇ ਇਹਦੇ ਕੋਲ ਲੱਗੇ ਮੈਂ ਚੱਲ ਗਿਆ। ਫੇਰ ਆਇਆ, ਦੋ ਮਿੰਟ ਆਇਆ ਬਾਅਦ ਆਇਆ ਤੇ ਇੱਥੇ ਕਰਚਾ ਮਾਰ ਛੱਡੀ ਉਹਦੇ।
ਤੇ ਇਹਨਾਂ ਦੀ ਬਹਿਸ ਵਸਾਈ ਚੱਲੇ ਕਿਤੇ ਸੀ ਤੇ ਸੇਮੇ ਨੇ ਮਾਰਤੀ ਚਪੇੜ, ਉਹਨੇ ਚਪੇੜ ਮਾਰਤੀ। ਨਾਲ ਇਹਦੇ ਹੀ ਤਿੰਨ ਕੁੜੀਆਂ, ਨਾਲ ਜਨਾਨੀ ਉਹਦੀ ਸੀ, ਚਾਰ ਜਣੇ ਤੇ ਪੰਜਵਾਂ ਆਪ। ਚਾਰਾਂ ਨੇ ਫੜਿਆ, ਪਹਿਲੇ ਉਹਨਾਂ ਨੇ ਫੈਂਟਿਆ ਉਹਨਾਂ ਚਾਰਾਂ ਕੁੜੀਆਂ ਨੇ ਤੇ ਪੰਜਵੇਂ ਉਹਨਾਂ ਆਣ ਕੇ ਕਿਰਚ ਮਾਰਤੀ ਉਹਨਾਂ।
ਜਿੱਦਾਂ ਸਾਡਾ ਬੰਦਾ ਮਾਰਿਆ ਉਦਾਂ ਉਹ ਮਰੇ।
ਤੈਨੂੰ ਫਾਂਸੀ ਹੋਵੇ। ਆਮ ਪਾਰਟੀ ਬਣੀ ਆ, ਲੋਕਾਂ ਨੂੰ ਛੇਕਾਂ ਵੱਟ ਵੱਟ ਕੇ ਸੁੱਟ ਦੇਗੀ ਆਮ ਪਾਰਟੀ। ਉਹ ਕਿਹੜੀ ਪਾਰਟੀ ਆ?
ਆਉਣਾ ਚਾਹੀਦਾ
ਅਸੀਂ ਨਾ ਕਿਸੇ ਨੂੰ ਵੋਟ ਪਾਏ ਦੇ, ਅਸੀਂ ਨੀ ਸਰਪੰਚ ਵੋਟਾਂ ਨਾਲ ਜਿਤਾਏ ਦਾ। ਕਿਹੜਾ ਕਿਹੜਾ ਜ਼ਿਮੀਂਦਾਰ ਆ ਪਿੰਡ ਚ ਜਿਹਦਾ ਮਗਰ ਨਹੀਂ ਵੋਟ ਅਸੀਂ ਪਾਏ?
ਕੱਲਾ ਕੱਲਾ ਇਹ ਕਮਾਣੇ ਵਾਲਾ ਸਾਡੇ ਸਿਰ ਤੇ, ਉਹੀ ਉਹਦੇ ਸਿਰ ਤੇ ਖਾਂਦੇ ਰਹੇ ਆ। ਕੀ ਕਰੇਗਾ ਉਹ? ਘਰ ਕੁੱਲਾ ਨਹੀਂ, ਮਾਂ ਸ਼ਦੈਣ ਇਹਦੀ।
ਫੋਨ ਕੀਤਾ ਉਸ ਬੰਦੇ ਨੇ ਵੀ ਇਹ ਘੇਰ ਲੋ, ਤੇ ਫਿਰ ਇਹਨੇ ਕਿਰਚਾ ਮਾਰੀਆਂ ਦੋ ਕੁੜੀਆਂ ਨਾਲ ਇੱਕ ਪਿਓ ਆ, ਹੁਣ ਸਾਰੇ ਲੈਣ ਦਿੱਤਾ।
ਇੱਕ ਝਗੜਾ ਹੋਇਆ ਸੀ। ਝਗੜੇ ਦੇ ਵਿੱਚ ਮਨੀਸ਼ ਕੁਮਾਰ ਹੈ ਮੁੰਡਾ ਚੌਂਤੇ ਦਾ, ਉਹਦੀ ਡੈਥ ਹੋ ਗਈ ਸੀ। ਰੀਜ਼ਨ ਇਹ ਸੀ ਕਿ ਇਹਨਾਂ ਦਾ ਆਪੋ ਵਿੱਚ ਕੋਈ ਗੱਡੀ ਪਾਰਕ ਕਰਨ ਤੋਂ ਝਗੜਾ ਹੋਇਆ ਸੀ।
ਮੇਰਾ ਨਾਂ ਸ਼ੋਕ ਆ ਜੀ। ਇਹਦੇ ਕਿਤੇ ਪਹਿਲੇ ਗੱਡੀ ਤੋਂ ਟੱਸਰ ਵੱਜੀ, ਉੱਥੋਂ ਉਹਨੇ ਗੱਡੀ ਪਿੱਛੇ ਢਾਲੀ। ਇਹਨਾਂ ਕੱਲ ਫੇਰ ਇਹਨੂੰ ਢਾਲਿਆ ਆ ਕੇ, ਪਹਿਲੇ ਵੀ ਇਹਨੂੰ ਕੁੱਟਿਆ ਤੇ ਰਾਤੀ ਫੇਰ ਇਹਨੂੰ ਢਾਲਿਆ ਕੱਲ ਇਹਨੂੰ ਦੇਖ ਕੇ। ਕੱਲ ਇਹ ਨਹੀਂ, ਕੱਲ ਉਹਨੂੰ ਮਾਰਿਆ ਬਸ। ਘਰ ਸਾਨੂੰ ਪਤਾ ਲੱਗਾ ਤਾਂ ਉਸੇ ਵੇਲੇ ਆਏ, ਉਹਨਾਂ ਕੰਮ ਹੋ ਵੀ ਗਿਆ। ਹਾਂਜੀ ਹਾਂਜੀ।
ਪੁਲਿਸ ਪਹੁੰਚੀ ਫਿਰ?
ਬਾਅਦ ਚ ਆਈ ਹੈ ਪੁਲਿਸ।
ਕੀ ਮੰਗ ਕਰਦੇ?
ਤੁਹਾਨੂੰ ਪਤਾ ਹੀ ਕੀ ਇਨਸਾਫ ਹੋਣਾ ਚਾਹੀਦਾ ਸਾਨੂੰ। ਕੱਲਾ ਕੱਲਾ ਇਹ ਕਮਾਣੇ ਵਾਲਾ ਸਾਡੇ ਸਿਰ ਤੇ, ਉਹੀ ਉਹਦੇ ਸਿਰ ਤੇ ਖਾਂਦੇ ਰਹੇ ਆ। ਕੀ ਕਰੇਗਾ ਉਹ? ਘਰ ਕੁੱਲਾ ਨਹੀਂ, ਮਾਂ ਸ਼ਦੈਣ ਇਹਦੀ।
ਕੀ ਮੰਗ ਹੈ ਤੁਹਾਡੀ ਇਸ ਨੂੰ ਲੈ ਕੇ?
ਇਨਸਾਫ ਚਾਹੀਦਾ, ਤੁਹਾਨੂੰ ਪਤਾ ਹੀ ਹੈ।
ਕਰੋ, ਸਾਡੇ ਹਵਾਲੇ ਕਰੋ ਫਾਂਸੀ ਦਾ।
ਹਾਂ।
ਤਰਸੇਮ ਲਾਲ ਮੇਰਾ, ਪਿੰਡ ਚੌਂਤਾ।
ਕੀ ਗੱਲਬਾਤ ਹੋਈ?
ਗੱਲਬਾਤ ਕੱਲ ਅਸੀਂ ਦੇਖਣ ਆਏ ਤੇ ਸ਼ਾਮੀ ਤੇ ਮੁੰਡਾ ਮੇਰਾ ਇੱਥੇ ਬੈਠਾ ਸੀ ਤੇ ਇਹਦੇ ਕੋਲ ਲੱਗੇ ਮੈਂ ਚੱਲ ਗਿਆ। ਫੇਰ ਆਇਆ, ਦੋ ਮਿੰਟ ਆਇਆ ਬਾਅਦ ਆਇਆ ਤੇ ਇੱਥੇ ਕਰਚਾ ਮਾਰ ਛੱਡੀ ਉਹਦੇ। ਇੱਕ ਬਿੰਦੂ ਆ ਜੀ, ਉਹਨੂੰ ਮਰਵਾਇਆ ਮੁੰਡਾ। ਪੰਜ ਛੇ ਜਣੇ ਸੀ, ਪੁਲਿਸ ਬਾਅਦ ਚ ਆਈ ਸੀ।
ਕੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਚਾਹੀਦਾ, ਠੀਕ ਹੈ ਨੀ? ਫਾਂਸੀ ਹੋਣੀ ਚਾਹੀਦੀ।
ਮੇਰਾ ਨਾਮ ਭਾਈ ਜੋਗੇਸ਼ ਹੈ।
ਪਿੰਡ ਚੌਂਤਾ ਹੈ ਜੀ।
ਜੀ।
ਇੱਥੇ ਸਤਵਾਹ ਹੀ ਸਤਵਾਹ ਜਿੱਥੇ ਖੜੇ ਸੀ ਤੇ ਸਾਹਮਣੇ ਇਹਨਾਂ ਦੀ ਬਹਿਸ ਵਸਾਈ ਚੱਲੇ ਕਦੀ ਸੀ।
ਕਿਹਦੀ ਬਹਿਸ ਹੋਈ?
ਇਹ ਦੋਨਾਂ ਦੀ ਆਪਸ ਚ, ਮਨੀਸ਼ ਦੀ ਤੇ ਸੇਮੇ ਦੀ, ਤੇ ਇਹਨਾਂ ਦੀ ਬਹਿਸ ਵਸਾਈ ਚੱਲੇ ਕਦੀ ਸੀ ਤੇ ਸੇਮੇ ਨੇ ਮਾਰਤੀ ਚਪੇੜ ਤੇ ਉਹਨੇ ਚਪੇੜ ਮਾਰਤੀ, ਨਾਲ ਇਹਦੇ ਹੀ ਤਿੰਨ ਕੁੜੀਆਂ, ਨਾਲ ਜਨਾਨੀ ਉਹਦੀ ਸੀ, ਚਾਰ ਜਣੇ ਤੇ ਪੰਜਵਾਂ ਆਪ। ਚਾਰਾਂ ਨੇ ਫੜਿਆ, ਪਹਿਲੇ ਉਹਨਾਂ ਨੇ ਫੈਂਟਿਆ ਉਹਨਾਂ ਚਾਰਾਂ ਕੁੜੀਆਂ ਨੇ ਤੇ ਪੰਜਵੇਂ ਉਹਨਾਂ ਆਣ ਕੇ ਕਿਰਚ ਮਾਰਤੀ ਉਹਨਾਂ।
ਇਕੱਲਾ ਹੀ?
ਉਸ ਟਾਈਮ ਕੱਲਾ ਇਹ, ਉਮਰ ਹੀ ਕੋਈ ਪੱਚੀ ਛੱਬੀ। ਹਾਂਜੀ।
ਕਿੰਨੀਆਂ ਕਿੱਥੇ
ਕਿਰਚਾਂ ਤਿੰਨ।
ਮੌਕੇ ਤੇ ਡੈਥ ਹੋ ਗਈ?
ਹਾਂ, ਮੌਕੇ ਤੇ ਜਾਂਦੇ ਜਾਂਦੇ ਗੱਡੀ ਲੈਂਦੇ ਡੈਥ ਹੋ ਗਈ।
ਪੁਲਿਸ ਪ੍ਰਸ਼ਾਸਨ ਪਹੁੰਚੇ?
ਹਾਂ, ਪੁਲਿਸ ਪ੍ਰਸ਼ਾਸਨ ਪਹੁੰਚੀ।
ਕੀ ਪ੍ਰਸ਼ਾਸਨ ਤੋਂ ਉਮੀਦ ਕਰਦੇ ਹੋ?
ਉਮੀਦ ਕਰਦੇ ਹਾਂ ਕਿ ਮੰਗ ਕਰਦੇ ਹਾਂ ਬਸ ਇਹ ਕਿ ਖੂਨ ਦੇ ਬਦਲੇ ਖੂਨ ਚਾਹੀਦਾ, ਹੋਰ ਕੁਛ ਨਹੀਂ ਚਾਹੀਦਾ ਬਸ।
ਸਾਹਮਣੇ ਆਏ।
ਸਾਨੂੰ ਇਨਸਾਫ ਚਾਹੀਦਾ ਭਾਈ।
ਮਰਵਾਇਆ, ਫੋਨ ਕਰਕੇ ਮਰਵਾਇਆ, ਫੋਨ ਕੀਤਾ।
ਜਿੱਦਾਂ ਸਾਡਾ ਬੰਦਾ ਮਾਰਿਆ, ਉਦਾਂ ਉਹ ਮਰੇ।
ਫਾਂਸੀ ਜਿਵੇਂ ਮੁੰਡਾ ਆਇਆ ਨਾ, ਫੋਨ ਕੀਤਾ ਉਸ ਬੰਦੇ ਨੇ ਵੀ ਇਹ ਘੇਰ ਲੋ, ਤੇ ਫਿਰ ਇਹਨੇ ਕਿਰਚਾ ਮਾਰੀਆਂ ਦੋ ਕੁੜੀਆਂ ਨਾਲ, ਇੱਕ ਪਿਓ ਆ। ਹੁਣ ਸਾਰੇ ਲੈਣ ਦਿੱਤਾ।
ਤਿੰਨ ਕੁੜੀਆਂ ਤੇ ਇੱਕ
ਤਿੰਨ ਕੁੜੀਆਂ ਨਾਲ
ਰਾਤੋਂ ਰਾਤ ਆਮ ਪਾਰਟੀ ਬਣੀ ਆ, ਲੋਕਾਂ ਨੂੰ ਛੇਕਾਂ ਵੱਢ ਵੱਢ ਕੇ ਸੁੱਟ ਦੇਗੀ ਆਮ ਪਾਰਟੀ।
ਸਾਰੇ ਲੈਣ ਦਿੱਤਾ। ਜਿਹਨੇ ਮਰਵਾਇਆ ਬੰਦਾ ਆਉਣਾ ਚਾਹੀਦਾ ਸਾਹਮਣੇ।
ਕਿਹੜੀ ਪਾਰਟੀ ਆ? ਅਸੀਂ ਨਾ ਕਿਸੇ ਨੂੰ ਵੋਟ ਪਾਏ ਦੇ, ਅਸੀਂ ਨੀ ਸਰਪੰਚ ਵੋਟਾਂ ਨਾਲ ਜਿਤਾਏ ਦਾ।
ਬੰਦਾ ਸਾਹਮਣੇ ਆਉਣਾ ਚਾਹੀਦਾ ਜਿਹਨੇ ਮਰਵਾਇਆ। ਬੜਾ ਢਿੱਡ ਨੂੰ ਹੱਥ ਪਾਇਆ।
ਕਿਹੜਾ ਕਿਹੜਾ ਜ਼ਿਮੀਂਦਾਰ ਆ ਪਿੰਡ ਚ ਜਿਹਦਾ ਮਗਰ ਨਹੀਂ ਵੋਟ ਅਸੀਂ ਪਾਏ? ਬਾਂਹ ਖੜੀ ਕਰਕੇ ਪਾਏ, ਨੰਗੇ ਹੋ ਕੇ ਲੋਕਾਂ ਨੂੰ ਵੋਟ ਪਾਏ। ਇਹ ਲੋਕੀ ਸਾਡਾ ਇਹ ਫਾ- ਇਹ ਫਾਇਦਾ ਉਠਾ ਕੇ ਬਹਿ ਲੋਕੀ, ਸਾਡੇ ਬੱਚੇ ਮਾਰੇ ਕਦੇ ਹੈ। ਅਸੀਂ ਆਪਣੇ ਲੋਕ ਕਮਾਉਂਦੇ ਤੇ ਆਪਣੇ ਖਾਂਦੇ ਆ।
ਸ਼ਮਸ਼ੇਰ ਨੂੰ ਵੀ ਵੋਟਾਂ ਦਿੱਤੀਆਂ।
ਸਿੱਧੀ
ਗੱਲ ਹੈ, ਸ਼ਮਸ਼ੇਰ ਬਣਾਉਣਾ, ਅਸੀਂ ਸ਼ਮਸ਼ੇਰ ਨੂੰ ਵੋਟਾਂ ਦਿੱਤੀਆਂ।
ਕਿਸੇ ਦੀ ਜ਼ਰੂਰਤ ਨਹੀਂ ਸਾਡੇ ਹਵਾਲੇ ਕਰੋ ਇਹਨਾਂ ਨੂੰ, ਜਾਂ ਇਹਨਾਂ ਨੂੰ ਫਾਂਸੀ ਦਾ ਹੁਕਮ ਹੋਏ।
ਕੋਈ ਮੰਗ ਨਹੀਂ।
ਪਿੰਡ ਚੌਂਤੇ ਵਿੱਚ ਅਹ, ਇੱਕ ਝਗੜਾ ਹੋਇਆ ਸੀ। ਝਗੜੇ ਦੇ ਵਿੱਚ ਮਨੀਸ਼ ਕੁਮਾਰ ਹੈ ਮੁੰਡਾ ਚੌਂਤੇ ਦਾ, ਉਹਦੀ ਡੈਥ ਹੋ ਗਈ ਸੀ। ਰੀਜ਼ਨ ਇਹ ਸੀ ਕਿ ਇਹਨਾਂ ਦਾ ਆਪੋ ਵਿੱਚ ਕੋਈ ਗੱਡੀ ਪਾਰਕ ਕਰਨ ਤੋਂ ਝਗੜਾ ਹੋਇਆ ਸੀ, ਜਿਹਦੇ ਵਿੱਚ ਤਰਸੇਮ ਲਾਲ, ਅਹ, ਰੇਖਾ ਦੇਵੀ, ਰੋਹਿਣੀ, ਵਨੀਤਾ, ਭੂਮਿਕਾ, ਇਹ ਪੰਜ ਅਕਿਊਜ਼, ਜਿਨ੍ਹਾਂ ਦੇ ਵਿੱਚੋਂ ਜਿਹੜਾ ਤਰਸੇਮ ਸਿੰਘ ਹੈ ਉਹ ਮੇਨ ਅਕਿਊਜ਼ ਹੈ, ਬਾਕੀ ਇਹਦੇ ਸਾਰੇ ਜਿਹੜੇ ਪਰਿਵਾਰ ਦੇ ਜੀ ਹੈਗੇ ਆ, ਇੱਕ ਵਾਈਫ ਹੈ, ਤਿੰਨ ਬੇਟੀਆਂ। ਇਹਨਾਂ ਨੇ ਮਨੀਸ਼ ਦੇ ਪੇਟ ਦੇ ਵਿੱਚ ਦੋ ਕਿਰਚਾਂ ਮਾਰ ਦਿੱਤੀਆਂ ਸੀ, ਜਿਸ ਕਾਰਨ ਉਹਦਾ ਜਦੋਂ ਉਹਨੂੰ ਹਸਪੀਟਲ ਲੈ ਕੇ ਗਏ, ਰਸਤੇ 'ਚ ਉਹਦੀ ਡੈਥ ਹੋ ਗਈ। ਸੋ ਇਹ ਤਿੰਨ ਜਿਹੜੇ ਪੰਜੇ ਅਕਿਊਜ਼ ਹੈਗੇ ਆ, ਉਹ ਇਮੀਡੀਏਟਲੀ ਪੁਲਿਸ ਨੇ ਐਕਸ਼ਨ ਕਰਕੇ ਅਹ, ਥਾਣਾ ਦੀਨਾਨਗਰ ਦੀ ਪੁਲਿਸ ਨੇ ਮਿਲ ਕੇ ਆਪਣੇ ਐਸਐਚਓ ਨਾਲ ਆਪਾਂ ਪੁਰਾਣਾ ਸ਼ਾਲਾ ਵੀ ਡਿਪਿਊਟ ਕੀਤਾ। ਇਹਨਾਂ ਨੇ ਪੰਜੇ ਦੇ ਪੰਜੇ ਅਕਿਊਜ਼ ਇੱਕ ਡੇਢ ਘੰਟੇ ਦੇ ਵਿੱਚ ਫੜ ਲਏ। ਇਹਨਾਂ ਦੇ ਖਿਲਾਫ ਐਫ ਆਈ ਆਰ ਨੰਬਰ ਤਿੰਨ ਸੌ ਚਾਰ ਅੰਡਰ ਸੈਕਸ਼ਨ ਇੱਕ ਸੌ ਤਿੰਨ, ਇੱਕ ਸੌ ਇਕਾਨਵੇਂ, ਇੱਕ ਸੌ ਇਕਾਨਵੇਂ ਤਿੰਨ ਬੀਐਨਐਸ ਜਿਹੜਾ ਪਰਚਾ ਦਰਜ ਕਰਤਾ ਤੇ ਬਾਕੀ ਅਜੇ ਬਾਕੀ ਜਿਹੜੀ ਰਹਿੰਦੀ ਇਨਵੈਸਟੀਗੇਸ਼ਨ ਮੁਕੰਮਲ ਕੀਤੀ ਜਾ ਰਹੀ ਹੈ। ਅਹ ਮੁਜਰਮਾਂ ਨੂੰ ਅਹ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਔਰ ਰਿਮਾਂਡ ਲੈ ਕੇ ਨੈਕਸਟ ਤਫਤੀਸ਼ ਜਿਹੜੀ ਉਹ ਜਾਰੀ ਰਹੇਗੀ।
ਸਰ, ਇਹ ਜਿਹੜੇ ਮੁਜਰਮ ਹੈਗੇ ਆ, ਇਹਨਾਂ ਮਤਲਬ ਇੱਕੋ ਪਰਿਵਾਰ ਦੇ ਆ?
ਇਹ ਇੱਕੋ ਪਰਿਵਾਰ ਦੇ ਆ, ਤਰਸੇਮ ਸਿੰਘ ਤੇ ਰੇਖਾ ਦੇਵੀ, ਇਹ ਮੀਆਂ ਬੀਬੀ ਨਾ। ਅੱਗੋਂ ਜਿਹੜੀਆਂ ਤਿੰਨ ਲੜਕੀਆਂ ਰੋਹਨੀ, ਵਨੀਤਾ ਤੇ ਭੂਮਿਕਾ, ਇਹ ਨਾ ਅੱਗੋਂ ਇਹਨਾਂ ਦੀਆਂ ਬੇਟੀਆਂ।
ਸਰ, ਕੋਈ ਪੁਰਾਣਾ ਪਰਿਵਾਰ?